ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਇਸ ਵੀਡੀਓ ਵਿੱਚ ਅਸੀਂ ਦੋ ਤਿੰਨ ਨੰਬਰ ਦੱਸਾਂਗੇ। ਉਹ ਨੰਬਰਾਂ ਦੇ ਨਾਲ ਬਹੁਤ ਲੋਕਾਂ ਨੂੰ ਬਹੁਤ ਹੀ ਵਧੀਆ ਫਾਇਦਾ ਹੋਇਆ ਤੇ ਮੈਂ ਸੋਚਿਆ ਵੀ YouTube ਤੇ ਵੀ ਪਾ ਦਿੰਦੇ ਹਾਂ, ਕਿਉਂ ਕਈਆਂ ਮੇਰੀਆਂ ਧੀਆਂ ਭੈਣਾਂ ਦੇ Facebook ਤੇ ਪੇਜ ਨਹੀਂ ਬਣੇ ਹੁੰਦੇ, ਉਹਨਾਂ ਨੂੰ ਦਿੱਕਤ ਪੈਂਦੀ ਹੈ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਹ ਨਾ ਭੁੱਲਿਆ ਕਰੋ। ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਜ਼ਰੂਰ ਕਰਿਆ ਕਰੋ, ਸਾਡੀ ਹੌਸਲਾ ਵਧਾਈ ਹੋ ਜਾਂਦੀ ਹੈ। ਕਮੈਂਟ ਜ਼ਰੂਰ ਲਿਖਿਆ ਕਰੋ, ਤੁਹਾਡੀ ਹਾਜ਼ਰੀ ਲੱਗ ਜਾਂਦੀ ਹੈ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਸਕਿੱਪ ਨਾ ਮਾਰਿਆ ਕਰੋ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਿਆ ਕਰੋ। ਪਹਿਲਾਂ ਤਾਂ ਤੁਹਾਨੂੰ ਜਿਹੜੇ ਇਸ ਸਾਲ ਦੇ ਵਿੱਚ ਬੱਚੇ ਜਨਮ ਗਏ ਜਾਂ ਜਨਮਣ ਵਾਲੇ ਨੇ, ਪੂਰਾ ਸਾਲ ਦੀ ਇਹ ਡੇਟ, ਇਹ ਨਹੀਂ ਹੈਗਾ ਹਰ ਇੱਕ ਮਹੀਨੇ ਦੇ ਵਿੱਚ ਇਹਨਾਂ ਤਰੀਕਾਂ ਨੂੰ ਜੇ ਬੱਚੇ ਪੈਦਾ ਹੁੰਦੇ ਨੇ ਤਾਂ ਉਹ ਕਿੰਨੇ ਕੁ ਕਰਮ ਲੈ ਕੇ ਆਉਂਦੇ ਨੇ ਜਾਂ ਕਿੰਨੇ ਕੁ ਨਹੀਂ। ਦੋ ਹਜ਼ਾਰ ਛੱਬੀ ਦੇ ਵਿੱਚ ਜਨਮਣ ਵਾਲੇ ਬੱਚੇ, ਭਾਵੇਂ ਪਹਿਲੇ ਮਹੀਨੇ 'ਚ, ਭਾਵੇਂ ਦੂਜੇ 'ਚ, ਭਾਵੇਂ ਚੌਥੇ 'ਚ, ਪਹਿਲੇ ਤੋਂ ਲੈ ਕੇ ਬਾਰ੍ਹਵੇਂ ਤੱਕ ਦੀਆਂ ਤਰੀਕਾਂ ਨੇ, ਸਾਰੀਆਂ ਇੱਕੋ ਹੀ ਤਰੀਕ ਫਿਕਸ ਰਹੂਗੀ, ਇਹ ਬਦਲੂਗੀ ਨਹੀਂ। ਦੇਖੋ, ਦੋ ਚਾਰ ਛੇ ਸੱਤ ਗਿਆਰਾਂ ਤੇਰਾਂ ਪੰਦਰਾਂ ਸੋਲਾਂ ਵੀਹ ਬਾਈ ਚੌਵੀ ਪੱਚੀ ਇਕੱਤੀ, ਇਹਨਾਂ ਤਰੀਕਾਂ ਨੂੰ ਜਨਮਣ ਵਾਲੇ ਬੱਚੇ ਜਿਨ੍ਹਾਂ ਦਾ ਜਨਮ ਹੋਊਗਾ ਬਹੁਤ ਹੀ ਕਿਸਮਤ ਲੈ ਕੇ ਆਉਣਗੇ, ਭਾਵੇਂ ਬੇਟੀ ਆ ਭਾਵੇਂ ਬੇਟਾ। ਕਈ ਵਾਰੀ ਆਪਾਂ ਕਹਿੰਦੇ ਆ ਲੈ ਪੱਥਰ ਆ ਗਿਆ, ਚੌਥੀ ਤੀਜੀ ਕੁੜੀ ਆ ਗਈ, ਪਰ ਐਤਕੀ ਉਹਨਾਂ ਕੁੜੀਆਂ ਨੂੰ ਫਟਕਾਰ ਨਹੀਂ ਮਿਲੂਗੀ। ਦੇਖੋ, ਤੁਹਾਡੇ ਜੇ ਪਰਖਣਾ ਜਿਹਨੇ, ਜਿਵੇਂ ਤੁਹਾਡੇ ਕਿਸੇ ਘਰ ਦੇ ਵਿੱਚ ਬੱਚਾ ਜਾਂ ਫਿਰ ਤੁਹਾਡੀ ਰਿਸ਼ਤੇਦਾਰੀ ਵਿੱਚ ਜਾਂ ਫਿਰ ਕਿਸੇ ਆਸ ਪੜੋਸ ਵਿੱਚ ਵੀ ਤੁਸੀਂ ਇਸ ਚੀਜ਼ ਨੂੰ ਪਰਖ ਸਕਦੇ ਹੋ। ਬਹੁਤ ਹੀ ਕਿਸਮਤ ਵਾਲਾ ਬੱਚਾ ਹੋਵੇਗਾ ਜਿਹੜਾ ਇਹਨਾਂ ਤਰੀਕਾਂ ਨੂੰ ਪੈਦਾ ਹੋਵੇਗਾ, ਹੈ ਕਿ ਨਹੀਂ? ਕਰਮ ਤਾਂ ਸਾਰੇ ਬੱਚੇ ਲੈ ਕੇ ਆਉਂਦੇ ਨੇ ਆਪੋ ਦੇ ਨਾਲ, ਪਰ ਜਾਣੀ ਇਹ ਬੱਚੇ ਥੋੜ੍ਹੇ ਜਿਹੇ ਉਹਨਾਂ ਨਾਲੋਂ ਵੱਖਰੇ ਕਿਸਮਤ ਵਾਲੇ ਹੋਣਗੇ। ਇਹਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ, ਧੰਨ ਤੋਂ ਦੇਖੋ YouTube ਵਾਲੇ ਵੀ ਪਰੇਸ਼ਾਨ ਨੇ ਕਿ ਨਹੀਂ, ਤੇ ਆਪਣੇ ਜਿਹੜੇ ਹੈਗੇ ਨੇ ਫੇਸਬੁੱਕ ਵਾਲੇ ਵੀ ਸਾਰੇ ਪਰੇਸ਼ਾਨ। ਦੁਨੀਆ ਤਾਂ ਸਾਰੀ ਇੱਕੋ ਜਿਹੀ ਹੈ ਨਾ, ਫੇਸਬੁੱਕ ਤੇ YouTube ਤੇ ਕੋਈ ਵੱਖਰੇ ਵੱਖਰੇ ਤਾਂ ਹੈ ਨਹੀਂ ਗੇ। ਦੇਖੋ, ਮਿਹਨਤ ਕਰੋਗੇ ਪੈਸਾ ਆਊਗਾ, ਪਹਿਲਾਂ ਤਾਂ ਇਹ ਸਮਝਣਾ ਚਾਹੀਦਾ ਸਾਨੂੰ। ਇਹ ਨਹੀਂ ਵੀ ਲੈ ਆਂਟੀ ਨੇ ਤਾਂ ਟੋਟਕਾ ਪਾਤਾ ਜੀ, ਅਸੀਂ ਤਾਂ ਰਜਾਈ ਦੱਬ ਕੇ ਪਾਵਾਂਗੇ, ਸਾਡੇ ਤਾਂ ਘਰੇ ਪੈਸੇ ਆ ਜਾਣੇ ਨੇ। ਆਉਣਗੇ ਪਰ ਮਿਹਨਤ ਦੇ ਨਾਲ। ਹਾਂ, ਕੋਈ ਤੁਹਾਨੂੰ ਪਰੇਸ਼ਾਨੀ ਆ, ਉਹਦਾ ਮੈਂ ਤੁਹਾਨੂੰ ਹੱਲ ਦੱਸਣ ਲੱਗੀ ਹਾਂ।
ਤੁਹਾਡੇ ਕੋਲੇ ਪੈਸਿਆਂ ਦੀ ਤੁਹਾਨੂੰ ਕੱਲ੍ਹ ਨੂੰ ਪਰਸੋਂ ਚੌਥੇ ਨੂੰ ਜ਼ਰੂਰਤ ਆ, ਤੁਹਾਨੂੰ ਕਿਸੇ ਪਾਸਿਓਂ ਪੈਸੇ ਨਹੀਂ ਮਿਲ ਮਿਲ ਰਹੇ, ਲੜਕੀ ਦਾ ਵਿਆਹ ਰੱਖਿਆ ਜਾਂ ਕੋਈ ਹੋਰ ਪ੍ਰੋਗਰਾਮ ਆ, ਕੁਛ ਕਰਨ ਲਈ ਸੋਚਿਆ ਹੋਇਆ, ਉਸ ਟਾਈਮ ਫਿਰ ਕਰੋ ਤੁਸੀਂ ਇਹ ਕੰਮ। ਕਦੇ ਵੀ ਕਰ ਸਕਦੇ ਹੋ, ਇਹ ਨਹੀਂ ਵੀ ਇੱਕ ਵਾਰ, ਇਸ ਕੰਮ ਨੂੰ ਤੁਸੀਂ ਵਾਰ-ਵਾਰ ਵੀ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਪਾਈਏ ਦਾ, ਅੱਧਾ ਕਿੱਲੋ ਦਾ, ਕਿੱਲੋ ਦਾ, ਜਿੰਨੀ ਤੁਹਾਡੇ 'ਚ ਹਿੰਮਤ ਆ। ਦਾਨ ਲਈ ਕੋਈ ਇਹ ਨਹੀਂ ਹੁੰਦਾ ਵੀ ਇੰਨੀ ਸਾਨੂੰ ਚਾਹੀਦੀ ਹੈ, ਨਹੀਂ। ਗ੍ਰਹਿਾਂ ਲਈ ਕੁਛ ਹੋ ਸਕਦਾ, ਜਿਹੜਾ ਕੋਈ ਗ੍ਰਹਿ ਹੁੰਦਾ ਉਹਦੇ ਵਜਨ ਦੇ ਹਿਸਾਬ ਨਾਲ ਚੀਜ਼ ਹੁੰਦੀ ਹੈ, ਉਹ ਚੀਜ਼ ਵੱਖਰੀ ਹੁੰਦੀ ਆ। ਹੁਣ ਤੁਸੀਂ ਕੀ ਕਰਨਾ, ਸੋਚੋਗੇ ਇਹ ਕੁੱਤੇ ਨੂੰ ਪਾਉਣਾ ਹੋਊਗਾ ਫਲਾਨਾ, ਕੁਛ ਨਹੀਂ ਕਰਨਾ। ਇਸ ਪੈਕਟ ਨੂੰ ਤੁਸੀਂ ਨਦੀ ਜਾਂ ਨਹਿਰ ਜਾਂ ਸੂਏ ਦੇ ਕੰਢੇ 'ਤੇ ਲੈ ਕੇ ਜਾਣਾ। ਆਪਣੇ ਪੈਰਾਂ ਦਾ ਧਿਆਨ ਰੱਖੋ, ਵਿੱਚ ਨਾ ਤਿਲਕ ਜਿਓ। ਤੁਸੀਂ ਪੁਲ 'ਤੇ ਖੜ੍ਹ ਕੇ ਹੀ ਇਹ ਕੰਮ ਕਰੋ। ਕਈ ਵਾਰੀ ਬਜ਼ੁਰਗਾਂ ਨੂੰ ਭੇਜ ਦਿੰਦੇ ਹੋ, ਬਜ਼ੁਰਗਾਂ ਦਾ ਪੈਰ ਤਿਲਕ ਜਾਂਦਾ, ਦੇਖੋ ਇਹ ਗੱਲ, ਜਾਂ ਕਈ ਵਾਰੀ ਬੱਚਿਆਂ ਨੂੰ ਭੇਜ ਦਿੰਦੀਆਂ ਨੇ ਮਾਵਾਂ ਛੋਟੇ ਛੋਟੇ। ਨਾ ਕਰੋ, ਜਿਹਦੀ ਨਿਗਾਹ ਸਹੀ ਆ ਅਤੇ ਜਿਹਦਾ ਸਰੀਰ ਸਹੀ ਆ ਉਹ ਬੰਦਾ ਇਹ ਕੰਮ ਕਰੇ। ਕਰ ਸਾਰੇ ਸਕਦੇ ਨੇ, ਪਰ ਮਤਲਬ ਕਰਨ ਦਾ ਜਿਹੜਾ ਹੁੰਦਾ, ਛੋਟੇ ਬੱਚੇ ਕਈ ਵਾਰੀ ਗਲਤੀ ਕਰ ਲੈਂਦੇ ਨੇ, ਹੈ ਕਿ ਨਹੀਂ? ਨਹਿਰ ਦੇ ਕੰਢੇ 'ਤੇ ਜਾ ਕੇ ਦੁੱਧ ਪਾਉਣ ਲੱਗ ਜਾਂਦੇ ਨੇ, ਸੂਏ ਦੇ ਕੰਢੇ 'ਤੇ ਜਾਂ ਨਦੀ ਚੱਲਦੀ ਆ ਕੋਲ। ਨਾ, ਪਾਣੀ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ। ਇਹ ਨਹੀਂ ਵੀ ਗੰਦਾ ਨਾਲਾ ਚੱਲਦਾ, ਚੱਲ ਜੀ ਅਸੀਂ ਤਾਂ ਇੱਥੇ ਹੀ ਕਰ ਲੈਂਦੇ ਹਾਂ, ਸਾਡੇ ਨੇੜੇ ਆ, ਸਾਡੇ ਦਰਾਂ ਕੋਲ 'ਚ ਚੱਲਦਾ। ਨਹੀਂ ਨਹੀਂ, ਪਾਣੀ ਸਾਫ਼ ਸੁਥਰੇ ਦੇ ਵਿੱਚ ਹੀ ਇਹ ਕੰਮ ਕਰਨਾ। ਹੁਣ ਜਿਹੜਾ ਤੁਸੀਂ ਦੁੱਧ ਦਾ ਪੈਕਟ ਲਿਆ, ਉਹਦੇ ਵਿੱਚ ਇੱਕ ਸੁਰਾਖ ਕੱਢ ਲਓ, ਬਾਹਲਾ ਵੱਡਾ ਨਹੀਂ ਕੱਢਣਾ, ਛੋਟਾ ਜਿਹਾ। ਉਹ ਜਿਹੜਾ ਦੁੱਧ ਆ ਤੁਸੀਂ ਨਦੀ ਜਾਂ ਨਹਿਰ ਵਿੱਚ ਪਾਉਣ ਚੱਲੇ ਜਾਂ ਸੂਏ ਵਿੱਚ ਜਾਂ ਕਿਤੇ ਵੀ ਜਿੱਥੇ ਪਾਣੀ ਚੱਲਦਾ, ਖਾਲ ਨਾ ਹੋਵੇ, ਮੋਟਰ ਦਾ ਖਾਲ ਚੱਲਦਾ, ਚਲੋ ਉੱਥੇ ਹੀ ਪਾ ਦਿੰਦੇ। ਨਹੀਂ ਨਹੀਂ, ਤੁਸੀਂ ਉਸ ਦੁੱਧ ਨੂੰ ਜਿੱਥੇ ਆਪਣੀ ਗਲੀ ਕੱਢੀ, ਇਹ ਜਿਹੜੀ ਤੁਹਾਡੀ ਤਲੀ ਆ ਇਹਦੇ ਉੱਪਰ 'ਚ ਹੀ ਹੋ ਕੇ ਪਹਿਲਾਂ ਤੁਹਾਡੀ ਤਲੀ 'ਤੇ ਦੁੱਧ ਗਿਰੇ, ਫਿਰ ਤੁਹਾਡਾ ਜਿਹੜਾ ਦੁੱਧ ਆ ਉਹ ਨਦੀ ਜਾਂ ਨਹਿਰ ਵਿੱਚ ਜਾਣਾ ਚਾਹੀਦਾ, ਜਿੱਥੇ ਵੀ ਤੁਸੀਂ ਪਾਉਣ ਗਏ। ਪੁਲ 'ਤੇ ਖੜ੍ਹ ਜਾਓ, ਇੱਕ ਹੱਥ ਨਾਲ ਦੁੱਧ ਆਪਣੀ ਥਲੀ 'ਤੇ ਪਾਓ ਅਤੇ ਤੁਹਾਡੇ ਕੋਲੇ ਤੀਜੇ ਦਿਨ ਨੂੰ ਪੈਸੇ ਆ ਜਾਣਗੇ, ਭਾਵੇਂ ਤੁਹਾਡੇ ਆਪਦੇ ਨੇ, ਭਾਵੇਂ ਤੁਸੀਂ ਕਿਸ ਤੋਂ ਲੋਨ ਕਰਵਾਉਣਾ, ਲੋਨ ਦੇ ਪੈਸੇ ਨੇ ਜਾਂ ਕਰਜ਼ਾ ਲੈਣਾ, ਉਹ ਤੁਹਾਨੂੰ ਮਿਲ ਜੂਗਾ। ਜਦੋਂ ਫੇਰ ਜ਼ਰੂਰਤ ਆ ਫੇਰ ਕਰ ਲਓ, ਪਰ ਕੰਮ ਮਿਹਨਤ ਕਰਨੀ ਪਊਗੀ। ਉਹ ਨਹੀਂ ਹੈ ਵੀ ਅਸੀਂ ਛੱਡ ਦਈਏ, ਨਹੀਂ। ਇਹ ਹੈਗਾ ਤੁਹਾਨੂੰ ਐਮਰਜੈਂਸੀ ਦੇ ਵਿੱਚ ਕੋਈ ਜ਼ਰੂਰਤ ਆ, ਪਰਸੋਂ ਚੌਥੇ ਨੂੰ ਤੁਸੀਂ ਪੈਸੇ ਮੰਗੇ ਸੀ, ਤੁਹਾਨੂੰ ਕਿਸੇ ਕੋਲੋਂ ਪੈਸੇ ਨਹੀਂ ਮਿਲੇ, ਤੁਸੀਂ ਬੱਚਾ ਬਾਹਰ ਭੇਜਣਾ, ਤੁਹਾਨੂੰ ਪੈਸੇ ਨਹੀਂ ਮਿਲ ਰਹੇ, ਇਹ ਉਸ ਟਾਈਮ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ। ਬਾਕੀ ਤਾਂ ਆਪਾਂ ਨੇ ਕਮਾਈ ਦੇ ਸਾਧਨ ਤੋਂ ਰੋਟੀ ਤਾਂ ਖਾਣੀ ਹੁੰਦੀ ਹੈ, ਕਿ ਪੈਸੇ ਜੇ ਅੱਜ ਮਿਲੇ ਨੇ ਤਾਂ ਕੱਲ੍ਹ ਨੂੰ ਮੋੜਨੇ ਵੀ ਨੇ। ਮੋੜੋਗੇ ਕਿੱਥੇ ਜੇ ਕੰਮ ਕਰੋਗੇ ਤਾਂ। ਹੁਣ ਤੁਹਾਨੂੰ ਇਹਦੇ ਨਾਲ ਹੀ ਮੈਂ ਲੱਕੀ ਨੰਬਰ ਦੱਸਣ ਲੱਗੀ ਹਾਂ, ਇਹਦੇ ਨਾਲ ਲੋਕਾਂ ਦਾ ਬਹੁਤ ਫਾਇਦਾ ਹੋਇਆ। ਇਸ ਨੰਬਰ ਨੂੰ ਤੁਸੀਂ ਖੱਬੇ ਹੱਥ 'ਤੇ ਲਿਖਣਾ। ਜਦੋਂ ਵੀ ਮੈਂ ਨੰਬਰ ਦੱਸਦੀ ਹਾਂ, ਉਹ ਗਰੀਨ ਰੰਗ ਦੇ ਪੈਨ ਨਾਲ ਹੀ ਲਿਖਣਾ ਹੁੰਦਾ।
ਇਹ ਤੁਸੀਂ ਐਮਰਜੈਂਸੀ ਦੇ ਵਿੱਚ ਲਿਖਣਾ, ਜਦੋਂ ਤੁਹਾਨੂੰ ਕੋਈ ਰਸਤਾ ਨਾ ਮਿਲੇ ਪੈਸੇ ਦਾ। ਜਿਵੇਂ ਸਮਝ ਲਓ ਵੀ ਰਸਤੇ 'ਚ ਗੱਡੀ ਖਰਾਬ ਹੋ ਗਈ ਜਾਂ ਕੋਈ ਇਹੋ ਜਿਹੀ ਜ਼ਰੂਰਤ ਆ। ਇਹ ਕਈ ਵਾਰੀ ਆਪਦੇ ਪੈਸੇ ਵੀ ਪਏ ਹੁੰਦੇ ਨੇ ਪਰ ਬੈਂਕ ਬੰਦ ਹੋ ਜਾਂਦੀ ਹੈ, ਹੂੰ ਜਾਂ ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹਦੇ ਪਿੱਛੇ ਅਸੀਂ ਮਤਲਬ ਆਪਦੇ ਪੈਸਿਆਂ ਨੂੰ ਤੋਂ ਵੀ ਪਰੇਸ਼ਾਨ ਹੋ ਜਾਂਦੇ ਹਾਂ। ਇਹ ਤੁਸੀਂ ਨੰਬਰ ਨੋਟ ਕਰੋ। ਮੇਰੇ ਕੋਲ ਪੈਨ ਹੈ ਨਹੀਂਗਾ, ਮੈਂ ਨਹੀਂ ਪੈਨ ਨਾਲ ਲਿਖ ਕੇ ਦਿਖਾ ਦਿੰਦੀ। ਪੈਨ ਉਹ ਪੈਨ ਚੱਕਦੀ ਹਾਂ। ਗਰੀਨ ਰੰਗ ਵਾਲਾ ਪੈਨ ਪਤਾ ਨਹੀਂ ਜਵਾਕਾਂ ਨੇ ਕਿੱਥੇ ਮਾਰਿਆ, ਮੈਂ ਰੈੱਡ ਵਾਲੇ ਲੈ ਕੇ ਆਈ ਹਾਂ। ਇਹ ਇੱਥੇ ਜਿਹੜਾ ਆਹ ਆਪਣਾ ਹੁੰਦੀ ਹੈ ਆਹ ਜਗ੍ਹਾ ਗੁੱਠੇ ਤੋਂ ਉੱਪਰ, ਇੱਥੇ ਤੁਸੀਂ ਗਰੀਨ ਰੰਗ ਦੇ ਪੈਨ ਨਾਲ ਲਿਖਣਾ ਚੌਵੀ, ਤੇ ਮੇਰੇ ਕੋਲੇ ਰੈੱਡ ਆ, ਤੁਸੀਂ ਚੌਵੀ ਹਰੇ ਗਰੀਨ ਰੰਗ ਦੇ ਪੈਨ ਨਾਲ ਲਿਖਣਾ। ਫਿਰ ਤੁਸੀਂ ਇੱਥੇ ਇੱਕ ਲਕੀਰ ਮਾਰ ਦੇਣੀ ਆ। ਮਾਰਨ ਤੋਂ ਬਾਅਦ ਤੁਸੀਂ ਸੱਤ ਚਾਰ ਇੱਕ, ਫਿਰ ਇਸ ਤਰ੍ਹਾਂ ਸਰਕਲ ਬਣਾਉਣਾ, ਇਸ ਤਰ੍ਹਾਂ ਸਰਕਲ ਬਣਾ ਲੈਣਾ ਗੋਲ, ਉੱਤੇ ਚੌਵੀ ਥੱਲੇ ਸੱਤ ਚਾਰ ਇੱਕ। ਲਿਖਣਾ ਕਿਹੜੇ ਪੈਨ? ਗਰੀਨ ਰੰਗ ਦੇ ਪੈਨ ਨਾਲ। ਲੇਡੀ ਵੀ ਲਿਖ ਸਕਦੇ, ਜੈਂਟਸ ਵੀ। ਡੇਲੀ ਲਿਖਣਾ ਸ਼ੁਰੂ ਕਰ ਦਿਓ, ਪੈਸਿਆਂ 'ਚ ਬਰਕਤ ਰਹੂਗੀ। ਅਗਰ ਤੁਹਾਨੂੰ ਐਮਰਜੈਂਸੀ ਦੇ ਵਿੱਚ ਜ਼ਰੂਰਤ ਪੈ ਗਈ, ਤੁਹਾਡੇ ਕੋਲੇ ਕੋਈ ਪੈਸਾ ਹੈ ਨਹੀਂ, ਤੁਹਾਨੂੰ ਤੁਸੀਂ ਕਿਸ਼ਤ ਭਰਨੀ ਆ, ਪੈਸਾ ਹੈ ਨਹੀਂ, ਉਸ ਟਾਈਮ ਤੁਸੀਂ ਇਸ ਨੂੰ ਲਿਖ ਸਕਦੇ ਹੋ। ਲਿਖਣ ਵੇਲੇ ਸੋਚਣਾ ਕੀ ਹੈ, ਇਹ ਨਹੀਂ ਵੀ ਇਕੱਲਾ ਹੱਥ 'ਤੇ ਲਿਖ ਲਿਆ ਜੀ ਸਾਡੇ ਕੋਲੇ ਪੈਸੇ ਆ ਜਾਣਗੇ। ਆਪਦੇ ਦਿਮਾਗ ਦੇ ਵਿੱਚ ਧਾਰਨੀ ਇਹ ਗੱਲ, ਮੇਰੇ ਕੋਲੇ ਪੈਸੇ ਆ ਰਹੇ ਨੇ, ਜਿਹਦੇ ਮੈਂ ਦੇਣੇ ਨੇ ਮੈਂ ਉਹਦੇ ਲਾਹ ਤੇ, ਮੇਰੇ ਕੋਲੇ ਪੈਸੇ ਆ ਗਏ। ਬਿਲਕੁਲ ਉਸ ਟਾਈਮ ਹਿਰਦਾ ਸ਼ੀਸ਼ੇ ਵਰਗਾ ਹੋਣਾ ਚਾਹੀਦਾ, ਕੋਈ ਮਨ 'ਚ ਦਵੈਤ ਭਾਵਨਾ ਨਹੀਂ ਹੋਣੀ ਚਾਹੀਦੀ, ਕੋਈ ਮਨ 'ਚ ਇਹ ਨਹੀਂ ਚਾਹੀਦਾ ਵੀ ਇਹ ਕਰਨ ਨਾਲ ਪੈਸੇ ਆ ਜਾਣਗੇ, ਨਹੀਂ ਆਉਣੇ ਨਾ। ਇਹੋ ਜਿਹਾ ਤੁਸੀਂ ਮਨ ਦੇ ਵਿੱਚ ਇਹ ਸੋਚਣਾ, ਆ ਗਏ ਪੈਸੇ ਸਾਡੇ ਕੋਲੇ, ਅਸੀਂ ਜਿਹਦੇ ਦੇਣੇ ਸੀ, ਜਿਹੜਾ ਪਰੇਸ਼ਾਨ ਕਰਦਾ ਸੀ ਉਹਦੇ ਦੇਤੇ। ਪਰ ਦਾਰੂ ਦਾ ਠੇਕਾ, ਵਿਸਵਾ ਕੋਲ ਜਾਣ ਲਈ ਜਾਂ ਘਰ ਮਕਾਉ ਬਣਾਉਣ ਲਈ ਜਾਂ ਗੱਡੀ ਲੈਣ ਲਈ ਇਹ ਪੈਸਾ ਜਿਹੜਾ ਹੈਗਾ ਨੰਬਰ, ਇਹ ਕੰਮ ਨਹੀਂ ਕਰੂਗਾ। ਇਹ ਕੰਮ ਤੁਹਾਨੂੰ ਐਮਰਜੈਂਸੀ ਵਿੱਚ ਕੰਮ ਦਊਗਾ। ਕਿਉਂ ਘਰ ਬਣਾਉਣਾ ਕੋਈ ਐਮਰਜੈਂਸੀ ਨਹੀਂ, ਗੱਡੀ ਲੈਣੀ ਕੋਈ ਐਮਰਜੈਂਸੀ ਨਹੀਂ, ਠੇਕੇ 'ਤੇ ਜਾਣਾ ਕੋਈ ਐਮਰਜੈਂਸੀ ਨਹੀਂ ਹੈ, ਵਿਸਵਾ ਦੇ ਕੋਠੇ 'ਤੇ ਜਾਣਾ ਕੋਈ ਐਮਰਜੈਂਸੀ ਨਹੀਂ ਹੈ। ਇਹ ਸਾਡੇ ਮਨ ਦੇ ਸ਼ੌਂਕ ਨੇ। ਐਮਰਜੈਂਸੀ ਉਹ ਹੁੰਦੀ ਸਾਡੇ ਦਰਾਂ 'ਚ ਖੜ੍ਹਾ ਕੋਈ ਗਾਲਾਂ ਕੱਢਦਾ ਵਾ, ਪੈਸੇ ਦੇਣੇ ਨੇ, ਉਹ ਐਮਰਜੈਂਸੀ ਹੋ ਗਈ। ਜਾਂ ਫਿਰ ਕੋਈ ਇਹੋ ਜਿਹੀ ਸਾਨੂੰ ਜ਼ਰੂਰਤ ਆ, ਕੋਈ ਇਹੋ ਜਿਹਾ ਸਾਡਾ ਕੰਮ ਰੁਕਿਆ ਹੋਇਆ, ਅਸੀਂ ਕਿਸ਼ਤ ਭਰਾਉਣੀ ਆ, ਸਾਡੇ ਕੋਲੇ ਪੈਸਾ ਹੈ ਨਹੀਂ, ਇਹ ਉੱਥੇ ਕੰਮ ਕਰੂਗਾ। ਜਾਂ ਤੁਹਾਡੀ ਰਸਤੇ 'ਚ ਗੱਡੀ ਖਰਾਬ ਹੋ ਗਈ ਜਾਂ ਤੇਲ ਮੁੱਕ ਗਿਆ, ਤੁਹਾਡੀ ਐਟੋਮੈਟਿਕ ਕੋਈ ਉੱਥੇ ਮਦਦ ਕਰਨ ਲਈ ਪਹੁੰਚੂਗਾ। ਇੰਨੇ ਇਹ ਨੰਬਰ ਤਾਂ ਹੋਰ ਵੀ ਬਹੁਤ ਨੇ ਅਤੇ ਫਿਰ ਜ਼ਿਆਦਾ ਟਾਈਮ ਲੰਬੀ ਵੀਡੀਓ ਬਣ ਜੂ, ਕੋਈ ਗੱਲ ਨਹੀਂ, ਮੈਂ ਫੇਰ ਦਊਂਗੀ। ਹੁਣ ਤੁਹਾਨੂੰ ਮੈਂ ਇੰਨੇ ਹੀ ਨੰਬਰ ਦੱਸੇ, ਤੁਹਾਨੂੰ ਮੈਂ ਅੱਜ ਦੋ ਨੰਬਰ ਪੈਸਿਆਂ ਤੋਂ ਦੱਸੇ, ਪੈਸਿਆਂ ਤੋਂ ਦੁਨੀਆ ਪਰੇਸ਼ਾਨ ਬਹੁਤ ਆ। ਅੱਛਾ ਜੀ, ਵੀਡੀਓ ਚੰਗੀ ਲੱਗਦੀ ਹੁੰਦੀ ਆ, ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਿਸੇ ਹੋਰ ਗਰੀਬ ਦਾ ਵੀ ਭਲਾ ਹੋ ਜਾਵੇ। ਮੈਂ ਇਸੇ ਕਰਕੇ ਜਿਹੜੇ ਮੰਗਾਉਂਦੀ ਆ ਮੈਸੇਜ ਮੰਗਾਉਂਦੀ ਆ ਵੀ ਕਰਕੇ ਭੇਜ ਦਿਓ, ਤੁਹਾਡਾ ਅੱਗੇ ਭਲਾ ਹੋ ਜਾਵੇ। ਅਤੇ ਕਈ ਤਾਂ ਫੋਨ ਕੱਟ ਦਿੰਦੀਆਂ ਨੇ ਸੁਣ ਕੇ। ਦੇਖੋ, ਨਾਲੇ ਮੈਂ ਅਗਲੇ ਦੇ ਮੂੰਹ ਦੇ ਉੱਤੇ ਫੁੱਲ ਜਾਂ ਕੋਈ ਹੋਰ ਸਟਿੱਕਰ ਲਾ ਦਿੰਦੀ ਹਾਂ ਵੀ ਅਗਲੇ ਦਾ ਵੀ ਧੀਆਂ ਭੈਣਾਂ ਵਾਲੀਆਂ, ਮੈਂ ਵੀ ਕਬੀਲਦਾਰਨੀ ਹਾਂ, ਵੀ ਕਿਸੇ ਦੀ ਲੜਕੀ ਦਾ ਚਿਹਰਾ ਕਿਸੇ ਦੇ ਸਾਹਮਣੇ ਨਾ ਜਾਵੇ। ਬਾਕੀ ਜਿਹੜਾ ਫੋਨ ਨੰਬਰ ਆ ਜਾਂਦਾ, ਮੈਂ ਫੋਨ ਨੰਬਰ ਵੀ ਕੱਟ ਦਿੰਦੀ ਹਾਂ, ਕਿਉਂ ਮੈਨੂੰ ਪਤਾ ਅੱਜ ਕੱਲ੍ਹ ਦੁਨੀਆ ਨੂੰ ਫੋਨ ਨੰਬਰ ਮਿਲਣਾ ਚਾਹੀਦਾ, ਪਰੇਸ਼ਾਨ ਕਰੀ ਜਾਣਗੇ ਲੋਕਾਂ ਨੂੰ। ਮੈਂ ਇਹ ਦੋ ਗੱਲਾਂ ਨਹੀਂ ਕਿਸੇ ਕੋਲੇ ਕਿਸੇ ਦੀ ਸ਼ੇਅਰ ਕਰਦੀ, ਸਿਰਫ ਮੈਂ ਸਟੇਟਸ ਲਾਉਂਦੀ ਹਾਂ। ਸਟੇਟਸ ਤੋਂ ਬਾਅਦ ਫਿਰ ਮੈਂ ਲਾਉਂਦੀ ਹਾਂ ਆਪਣਾ ਜਿਹੜਾ ਸ਼ਾਰਟ ਲਿਆ ਹੁੰਦਾ ਉਹ ਦੋਨਾਂ ਫੇਸਬੁੱਕ 'ਤੇ ਅਤੇ YouTube 'ਤੇ ਮੈਂ ਲਾ ਦਿੰਦੀ ਹਾਂ। YouTube 'ਤੇ ਲਾਉਣ ਨਾਲ ਫਿਰ ਫੋਟੋ ਜਿਹੜੀ ਮੇਰੀ ਵੀਡੀਓ ਬਹੁਤ ਛੋਟੀ ਜਿਹੀ ਤਾਰ ਜਿਹੀ ਬਣ ਜਾਂਦੀ, ਉਹਦੇ ਕਰਕੇ ਮੈਂ ਨਹੀਂ ਲਾਉਂਦੀ। ਇਹੀ ਪ੍ਰੋਬਲਮ ਆ, ਹੋਰ ਕੋਈ ਪ੍ਰੋਬਲਮ ਨਹੀਂ। ਹਜੇ ਆਪਾਂ ਕਿਉਂਕਿ ਸ਼ਾਰਟ ਵੀਡੀਓ ਨਹੀਂ ਪਾ ਸਕਦੇ। ਜਦੋਂ ਸ਼ਾਰਟ ਵੀਡੀਓ ਪਾਉਣ ਦਾ ਟਾਈਮ ਆਊਗਾ, ਮੈਂ ਤੁਹਾਨੂੰ ਉਹ ਵੀ ਦੱਸੂੰਗੀ, ਫਿਰ ਮੈਂ ਪਾਇਆ ਕਰੂੰਗੀ। ਅੱਛਾ ਜੀ।